ਬੋਲ ਬੋਲ ਯਾਰ।
ਆ ਗਏ ਜੀ।
ਬੇਨਤੀ ਹੈ ਮੇਰੀ, ਸਿੱਧੀ ਸਮਝੋ, ਬੇਨਤੀ ਹੈ। ਬਾਹਰ ਕੀ ਲਿਖ ਕੇ ਲਾਇਆ? ਪੜ੍ਹਦੇ ਯਾਰ ਕਿ ਪੰਚਾਇਤੀ ਚੋਣਾਂ ਸੰਬੰਧੀ, ਹੁਣ ਆਪਾਂ ਚੱਲੇ ਕਿੱਥੇ?
ਪੰਚਾਇਤੀ ਚੋਣਾਂ ਦੋ ਹਜ਼ਾਰ ਚੌਵੀ।
ਖੜ ਜਾਓ ਸਾਰੇ। ਕੋਈ ਅ, ਸੰਬੰਧੀ ਜ਼ਰੂਰੀ ਮਟੀਰੀਅਲ ਰੱਖਿਆ ਹੋਣ ਕਾਰਨ ਕੋਈ ਬਾਹਰੀ ਵਿਅਕਤੀ ਜਾਂ ਦਫ਼ਤਰੀ ਸਟਾਫ ਅੰਦਰ ਦਾਖਲ ਨਾ ਹੋਵੇ। ਤੇ ਕੌਣ ਕੌਣ ਬੈਠਾ ਯਾਰ?
ਹੈਂ?
ਇਹ ਸਾਹਿਬ ਕੌਣ ਹੈ?
ਅੱਛਾ,
ਕੌਣ ਹੈ ਦੱਸ?
ਫੜ ਕੇ ਫੜ ਕੇ ਬਾਹਰ ਨਹੀਂ ਜਾਣ ਦੇਣਾ ਜੀ, ਇੱਥੇ ਨਹੀਂ ਜਾਣ ਦੇਣਾ। ਮਤਲਬ ਕੀ ਆ?
ਨਹੀਂ ਜਾਣ ਦੇਣਾ।
ਕੱਲ ਨਹੀਂ ਜਾਣ ਦੇਣਾ।
ਜਾਵੜ ਜਾਵੜ ਜਾਵੜ
ਹਾਂ,
ਓ ਯਾਰ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਜਾਣ ਦੋ, ਕੋਈ ਨਹੀਂ ਸਾਹਿਬ,
ਪ੍ਰਧਾਨ।
ਮਤਲਬ ਕੀ ਆ?
ਜਾ ਜਾ।
ਆਹ ਗੁੰਡਾਗਰਦੀ ਵੇਖੋ ਜੀ, ਕੌਣ ਕਰ ਰਿਹਾ ਬਾਈ ਜੀ?
ਗੁੰਡਾਗਰਦੀ? ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖੜ ਜਾ, ਇੱਕ ਮਿੰਟ ਖੜ ਜਾ।
ਦੱਸੋ ਕੌਣ ਕਰ ਰਿਹਾ? ਬੰਦੇ ਤੁਹਾਡੇ ਘਰ ਪਏ ਨੇ ਨਾ।
ਇੱਕ ਮੈਂ ਤੈਨੂੰ ਜਾਣ ਦੇਤਾ ਨਾ, ਤੂੰ ਇੱਕ ਮਿੰਟ। ਆ ਕੁੰਡਾ ਲਾ ਕੇ ਅੰਦਰ ਕਿਉਂ ਬੈਠੇ ਸੀ ਬਈ?
ਉਹ ਤੁਸੀਂ ਨਾ ਕਰੋ ਨਾ, ਠੀਕ ਹੈ ਜੀ।
ਮੈਂ ਪੁੱਛਦਾ ਪੁੱਛਦਾ। ਚਲੋ ਜਾਣ ਦੋ ਇਹਨੂੰ। ਜਾ ਜਾ ਵੀਰ, ਜਾ। ਉਹ ਜਾ ਵਰ ਵੀਰ, ਜਾ।
ਗੱਲ ਤਾਂ ਨਹੀਂ ਫੜਿਆ ਜੇ, ਅਜੇ ਫੜਿਆ ਨਹੀਂ।
ਗੁੰਡਾਗਰਦੀ ਤੁਸੀਂ ਕਰਦੇ ਹੋ।
ਚੱਲ ਜਾ ਵਰ ਵੀਰ, ਗੱਲ ਖਤਮ ਹੋ ਗਈ, ਜਾਓ।
ਚੱਲ
ਚੱਲ ਆ ਅੰਦਰ। ਆ ਯਾਰ, ਇੱਧਰ ਆ। ਕੁੰਡਾ ਕਿਉਂ ਲਾ ਕੇ ਬਿਠਾਇਆ ਯਾਰ ਅੰਦਰ?
ਇਹਨੂੰ ਇੱਕ ਮਿੰਟ ਪਹਿਲਾਂ ਤੁਹਾਡੇ ਮੂਹਰੇ ਆਏ ਜੀ, ਕਿਉਂਕਿ
ਇੱਕ ਘੰਟਾ ਹੋ ਗਿਆ, ਮੈਂ ਤਾਂ ਤਾਂ ਚੱਲ ਕੇ ਆਇਆ।
ਨਹੀਂ ਬਾਈ, ਇਹ ਤਾਂ ਕੋਈ ਗੱਲ ਨਹੀਂ।
ਇੱਕ ਮਿੰਟ 'ਚ ਕੁੰਡੀ ਥੋੜਾ ਲੱਗਦੀ ਹੈ।
ਤੁਸੀਂ ਕੁੰਡਾ ਲਾ ਕੇ ਬਾਹਰ ਇਹ ਲਿਖ ਕੇ ਲਾਇਆ ਹੋਇਆ।
ਅਸੀਂ ਆਪਦਾ ਹੀ ਕੰਮ ਕਰੀ ਜਾਂਦੇ ਜੀ।
ਅਸੀਂ
ਤੁਸੀਂ ਫਿਰ ਤੁਸੀਂ ਲੜਕਾ ਕੇ ਆ ਕੇ ਤੁਹਾਨੂੰ ਅਸੀਂ ਰੋਕ
ਕੁੰਡਾ ਤਾਂ ਨਹੀਂ ਨਾ ਲਾਇਆ ਮੈਂ।
ਨਹੀਂ, ਅਸੀਂ ਹੁਣ ਤੁਸੀਂ ਕਹੋਗੇ ਦੋ ਮਿੰਟ ਮੈਨੂੰ ਰੋਕਣਾ ਤੇ ਵੀ ਗੱਲ ਕਰਨੀ, ਫਿਰ ਫਿਰ ਲਾ ਲਿਆ ਤਾਂ ਹੋਰ ਬੰਦੇ ਨਾਲ ਨਹੀਂ ਫਿਰ
ਕੁੰਡੀ ਤਾਂ ਨਹੀਂ ਲਾਉਣੀ ਚਾਹੀਦੀ।
ਤੁਸੀਂ ਇਹ ਵੇਖੋ ਜੀ, ਤੁਸੀਂ ਇਹ ਵੇਖੋ, ਬਾਹਰ ਨੋਟਿਸ ਲਾਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ।
ਬਾਹਲੇ ਬੰਦੇ ਆ ਫਿਰ ਬਾਹਲੇ ਬੰਦੇ ਆ ਜਾਂਦੇ ਜੀ।
ਤੇ ਸਾਡੇ ਫਰੀਦਕੋਟ ਦੇ ਐਮਐਲਏ ਸਾਹਿਬ ਦਾ ਪੀਏ, ਕੀ ਨਾਮ ਹੈ, ਜੱਗੀ?
ਨਹੀਂ ਜੀ, ਹੋਰ ਹੈ।
ਇਹ ਕੌਣ ਸੀ?
ਪਤਾ ਨਹੀਂ।
ਇਹ ਕੌਣ ਸੀ ਯਾਰ ਇਹ ਬੰਦਾ?
ਉਹ ਪਿੰਡੋਂ ਕਿਸੋਂ ਆ ਰਹੇ ਜੀ।
ਯਾਰ, ਤੇਰੇ ਕੋਲੇ ਅੰਦਰ ਇੱਥੇ ਬੈਠੇ ਤੈਨੂੰ ਪਤਾ ਤੋ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸੀ,
ਨਹੀਂ, ਕੁੰਡੀ ਲਾ ਕੇ ਹਰੇਕ ਪਿੰਡ ਨੂੰ ਐ ਮਿਲਦੇ ਆ। ਅਸੀਂ ਪੰਜ ਸਾਲ ਦੇ ਸਰਪੰਚ ਆ, ਅੱਜ ਸਾਨੂੰ ਤਾਂ ਕੁੰਡੀ ਲਾ ਕੇ ਮਿਲਿਆ ਨਹੀਂ ਦਫ਼ਤਰ 'ਚ ਕੋਈ।
ਤੁਸੀਂ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ।
ਹੈ
ਇਹ ਕਿੱਥੋਂ ਦਾ ਤਰੀਕਾ ਵੀ? ਇਹ ਮਾਰਕੀਟ ਕਮੇਟੀ ਸਾਦਿਕ ਦਾ ਚੇਅਰਮੈਨ ਹੈ।
ਉਹ ਮਾਰੇ ਵਾਲਾ, ਠੀਕ ਹੈ ਜੀ।
ਮਮਾਰਿਆ ਰਮਨਦੀਪ ਜੀ, ਰਮਨਦੀਪ।
ਉਹੀ ਹੈ ਨਾ? ਦੱਸ ਦੇ, ਇਹ ਲੁਕੋ ਲੇਗਾ ਕੋਈ ਬਿਨ ਲਾਦਨ ਹੈ ਵੀ ਲੁਕੋ ਲੇਗਾ?
ਨਹੀਂ ਨਹੀਂ ਬਾਈ ਜੀ, ਕੋਈ ਗੱਲ ਨਹੀਂ।
ਦੱਸ ਦੇ ਕੌਣ ਹੈ।
ਨਹੀਂ, ਤੁਹਾਨੂੰ ਪਤਾ ਜੋ ਹੋ ਗਿਆ, ਮੈਨੂੰ ਤਾਂ ਪਤਾ।
ਮਾਰਕੀਟ ਕਮੇਟੀ ਦਾ ਚੇਅਰਮੈਨ ਹੈ ਸਾਦਕ ਦਾ।
ਇੱਕ ਇੱਕ ਮਿੰਟ ਪਹਿਲਾਂ ਤੋਂ ਹੈਗਾ, ਤੁਸੀਂ ਆਏ ਹੋ, ਚਲੋ ਤੁਹਾਡੇ ਤੋਂ ਪਹਿਲਾਂ ਆਏ।
ਮਾਰਕੀਟ ਕਮੇਟੀ ਸਾਦਕ ਦਾ ਚੇਅਰਮੈਨ ਅੰਦਰ ਬਿਠਾਇਆ ਹੋਇਆ ਹੈ, ਕੁੰਡੀਆਂ ਲਾਈਆਂ ਹੋਈਆਂ, ਇਤਰਾਜ਼ ਲੋਕਾਂ ਦੇ ਡਿਸਾਈਡ ਕਰ ਰਹੇ ਹੈ।
ਸਰ, ਮੇਰੇ ਕੋਲ ਐਸਾ ਕੋਈ ਵੇਖੋ ਕਿਹੜਾ ਇਤਰਾਜ਼ ਹੈ ਜੀ, ਆਹ ਦੇਖ ਲਓ।
ਆਹ ਕਾਗਜ਼ ਕੀ ਹੈ?
ਇਹ ਸਰ, ਇਹ ਐਸਡੀਐਮ ਸਾਹਿਬ ਦੇ ਆਰਡਰ ਹੈ, ਮੇਰੇ ਕੋਲ ਕੋਈ ਇਤਰਾਜ਼ ਨਹੀਂ ਜੀ।
ਕਾਹਦੇ ਕਾਹਦੇ ਕਾਗਜ਼ ਹੈ ਇਹ? ਹੈ ਇਲੈਕਸ਼ਨ ਰਿਲੇਟਡ?
ਨਹੀਂ ਹੈ ਇਲੈਕਸ਼ਨ ਲੇਟ, ਪਰ ਉਹ ਕੋਈ ਇਤਰਾਜ਼ ਨਹੀਂ ਸਰ, ਇਤਰਾਜ਼ ਇੱਕ ਸਿੰਗਲ ਵੀ ਹੈ ਨਹੀਂ ਜੀ।
ਫਿਰ ਮੇਰੇ ਵੀਰ, ਇੱਕ ਮੈਂ ਤੈਨੂੰ ਦੱਸਾਂ, ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਬਾਈ ਨੇਮ, ਠੀਕ ਹੈ? ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਦੀ ਤਾਂ ਬਦਲੀ ਹੋਊਗੀ ਵੀਰ। ਜੇ ਸਹੀ ਕੰਮ ਕਰਨ ਤੇ ਵੀ ਤੇਰੀ ਬਦਲੀ ਹੁੰਦੀ ਹੈ, ਤੈਨੂੰ ਲੋਕ ਸ਼ਲਾਹੁਣਗੇ, ਸ਼ਲਾਘਾ ਕਰਨਗੇ। ਨੌਕਰੀ ਬੜੀ ਔਖੀ ਮਿਲਦੀ ਹੈ, ਜਿਹਦੇ ਤੇ ਧੱਕਾ ਕਰੋਗੇ ਉਹ ਹਾਈ ਕੋਰਟ ਜਾਊਗਾ। ਹਾਈ ਕੋਰਟ ਜਾਊ ਤੇ ਮੇਰੇ ਵਰਗਾ ਜ਼ਬਾਨ ਲਾ ਕੇ ਪਾਸੇ ਹੋ ਜਾਂਦਾ ਹੁੰਦਾ, ਭੁਗਤਣਾ ਤੈਨੂੰ ਪੈਣਾ। ਨਾ ਕਰੋ ਇਹੋ ਜਿਹੇ ਕੰਮ।
ਨਹੀਂ ਬਾਈ ਜੀ, ਜਮਾ ਦਿੱਕਤ ਨਹੀਂ ਆਉਂਦੀ, ਇੱਕ ਪਰਸੈਂਟ ਵੀ ਨਹੀਂ ਆਉਂਦੀ।
ਕੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਬਹਾਈ ਬੈਠੇ ਹੋ, ਲੋਕ ਰੌਲਾ ਬਾਹਰ ਤਰਾਹ ਤਰਾਹ ਕਰੀ ਜਾਂਦੇ ਆ। ਕਿੱਥੋਂ ਦਾ ਅਸੂਲ ਹੈ ਯਾਰ ਬ੍ਰਦਰ, ਮੈਨੂੰ ਦੱਸ। ਦਫ਼ਤਰ ਫਰੀਦਕੋਟ ਅਸੀਂ ਖੜੇ ਹਾਂ ਜੀ। ਹਾਲਾਤ ਅੱਜ ਤੁਸੀਂ ਦੇਖੋ, ਕਹਿਣੀ ਤੇ ਕਥਨੀ ਦਾ ਫਰਕ ਮੈਂ ਦੱਸ ਰਿਹਾ ਪਹਿਲਾਂ ਤੁਹਾਨੂੰ। ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ, ਮੈਂ ਸਰਬਸੰਮਤੀਆਂ ਕਰਾਉਣਾ ਚਾਹੁੰਦਾ। ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲੱਗਿਆ ਪਿਆ। ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਹੈ ਜਾਂ ਮੁੱਖ ਮੰਤਰੀ ਸਾਹਿਬ ਤੇ ਜਿਹੜੇ ਹਦਾਇਤ ਹੈ ਉਹ ਫੋਲੋ ਨਹੀਂ ਕਰਦੇ, ਜਾਂ ਮੁੱਖ ਮੰਤਰੀ ਸਾਹਿਬ ਗੱਲਾਂ ਕਰਨ ਵਾਸਤੇ ਹੀ ਕਰ ਰਹੇ ਆ। ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲੱਗਿਆ ਹੋਇਆ, ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰਨ ਤੇ। ਆ ਸਾਡਾ ਗੁਰਕਮਲ ਸਿੰਘ, ਸਾਡਾ ਛੋਟਾ ਵੀਰ, ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ, ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ। ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਂਸਲ ਕਰਨ ਨੂੰ। ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀਆਂ ਸਾਰੀ ਫਾਈਲ ਦੇ, ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦੇਤੀ ਸੀ, ਦੁਬਾਰਾ ਐਨਓਸੀ ਲਿਖ ਕੇ ਦੇ ਕਿ ਇਹ ਡਿਫਾਲਟਰ ਹੈ। ਕੱਲ ਐਨਓਸੀ ਦੇ ਕੇ ਹਟੇ ਆ, ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ। ਹਰ ਤਰ੍ਹਾਂ ਦਾ ਹੀਲਾ ਵਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਰਿਜੈਕਟ ਕਰਾਉਣ ਨੂੰ। ਮੈਂ ਪੁੱਛ ਕੇ ਆਇਆ ਬੀਡੀਓ ਸਾਹਿਬ ਨੂੰ, ਸਵੇਰ ਤੱਕ ਸੱਤਰ ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ। ਇੱਕ ਸੌ ਅਠਾਰਾਂ ਪਿੰਡ ਜਾਂ ਇੱਕ ਸੌ ਪੰਦਰਾਂ ਪਿੰਡ ਸ਼ਾਇਦ ਇਹ ਸਾਰੇ ਬਲਾਕ 'ਚ ਹੈ ਸਾਡੇ, ਕੁਝ ਸਾਡੇ ਪਿੰਡ ਹੈ, ਕੁਝ ਕੋਟਕਪੂਰੇ ਹਲਕੇ ਦੇ ਪਿੰਡ ਹੈ, ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ। ਮੈਂ ਤਾਂ ਬੇਨਤੀ ਕਰਦਾ ਸਭ ਨੂੰ, ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ? ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ, ਦੂਜੀ ਪਾਰਟੀ ਦਿਆਂ ਨੂੰ, ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ ਚਾਰ ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ, ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ?
ਲੜਨ ਦਿਓ ਸਭ ਨੂੰ ਯਾਰ, ਇੱਕ ਫ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ, ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜੂਗਾ। ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਆ ਜੀ। ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਾਹਿਬਾਨਾਂ ਨੂੰ, ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕਿ ਇਲੈਕਸ਼ਨ ਹੈ, ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ, ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ। ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲੇ ਆਈਆਂ।